ਇਹ ਯਾਤਰਾ ਕਿੱਥੋਂ ਸ਼ੁਰੂ ਹੋ ਕੇ ਕਿੱਥੇ ਜਾ ਰਹੀ ਹੈ?
ਇਹ ਹਜ਼ੀਰਾ ਬਾਰੇ ਤੋਂ ਸ਼ੁਰੂ ਹੋ ਕੇ, ਇਸ ਤੋਂ ਬਾਅਦ ਆਪਾਂ ਇਹਨੂੰ ਪਹਾੜੀ ਗੇਟ ਦੇ ਵਿੱਚ ਲੈ ਕੇ ਧਰਮਪੁਰਾ, ਪਹਾੜੀ ਗੇਟ, ਸਰਕੂਲਰ ਰੋਡ, ਹਜ਼ੂਰੀ ਗੇਟ ਤੋਂ ਹੋ ਕੇ ਫਿਰ ਸਾਰੇ ਸ਼ਹਿਰ ਦੇ ਭ੍ਰਮਣ ਕਰਕੇ ਆਪਾਂ ਇੱਥੇ ਸਮਾਪਨ ਕਰ। ਮਕਸਦ ਇਹਦਾ ਸਿਰਫ ਇੱਕ ਪ੍ਰਭੂ ਰਾਮ ਦੇ ਜਿਹੜੇ ਪ੍ਰਾਣ ਪ੍ਰਤਿਸ਼ਠਾ ਦੇ ਵਿੱਚ ਲੋਕਾਂ ਨੂੰ ਜਾਗਰਿਤ ਕਰਨਾ ਹੈ ਕਿ ਲੋਕ ਭੁੱਲ ਨਾ ਜਾਣ, ਕੱਲ੍ਹ ਦਾ ਦੀਵਾਲੀ ਆਪਾਂ ਪ੍ਰਭੂ ਰਾਮ ਦੇ ਨਾਮ ਨਾਲ ਮਨਾਵਾਂਗੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਪ੍ਰਭਾਤ ਫੇਰੀਆਂ ਨਿਕਲ ਰਹੀਆਂ ਨੇ, ਹਵਨ ਯੱਗ ਹੋ ਰਿਹਾ, ਕੀ ਸਮਝਦੇ ਹੋ ਕਿ ਇਹਦੇ ਨਾਲ ਲੋਕਾਂ 'ਚ ਸੰਦੇਸ਼ ਕੀ ਜਾ ਰਿਹਾ?
ਜੈ ਸ਼੍ਰੀ ਰਾਮ ਜੀ। ਹਨੀ ਮਿੱਤਲ, ਵਿਭਾਗ ਮੰਤਰੀ, ਵਿਸ਼ਵ ਹਿੰਦੂ ਪਰਿਸ਼ਦ। ਸੰਦੇਸ਼ ਪੂਰਾ ਸਾਫ਼ ਆ, ਚਾਹੇ ਅਸੀਂ ਬਾਜ਼ਾਰ ਜਾ ਰਹੇ ਹਾਂ, ਚਾਹੇ ਟੀਵੀ ਲਗਾ ਰਹੇ ਹਾਂ, ਚਾਹੇ ਕੋਈ ਵੀ ਮਾਹੌਲ ਆ, ਪੂਰਾ ਰਾਮਮय ਮਾਹੌਲ ਬਣਿਆ ਦਾ ਜੀ। ਲਗਾਤਾਰ 10-15 ਦਿਨ ਅਕਸ਼ਤ ਵੰਡਣ ਤੋਂ ਬਾਅਦ ਇਹ ਇੱਕ ਰਿਮਾਈਂਡਰ ਯਾਤਰਾ ਦੇ ਰੂਪ ਦੇ ਵਿੱਚ ਅਸੀਂ ਇਹਨੂੰ ਲੈ ਸਕਨੇ ਆ। ਕੱਲ੍ਹ ਦੀ ਤਿਆਰੀ ਭਵਯ ਤਿਆਰੀ ਹੈ। ਹਰ ਘਰ ਦੇ ਵਿੱਚ ਲਾਈਟਾਂ ਲੱਗ ਰਹੀਆਂ ਨੇ, ਦੀਵਿਆਂ ਦੀ ਤਿਆਰੀ, ਦੀਵੇ ਜਗ ਰਹੇ ਨੇ, ਸਾਰਾ ਸ਼ਹਿਰ, ਸਾਰਾ ਦੇਸ਼ ਰਾਮਮय ਹੋਇਆ ਦਾ ਵਾ। ਹੁਣ ਸਿਰਫ ਕੁਝ ਹੀ ਘੰਟਿਆਂ ਦਾ।